ਬਾਬਾ ਜੀ, ਕੀ ਨਾਮ ਤੁਹਾਡਾ?
ਸਵਰਨ ਸਿੰਘ।
ਕਿਸ ਕਾਲਜ ਦਾ ਨਾਮ ਹੈ ਇਸਦਾ?
ਬਾਬਾ ਅਜੀਤ ਸਿੰਘ ਰੈਡਕੀ ਕਾਲਜ ਤੁਗਲਵਾਲਾ।
ਪਤਾ ਲੱਗਿਆ ਸਕੂਲ ਦੇ ਵਿੱਚ ਬੱਚੇ ਜਿਹੜੇ ਪੜ੍ਹਦੇ ਆ, ਆਪ ਹੀ ਬੱਚੇ ਪੜ੍ਹਾਉਂਦੇ ਆ ਇੱਕ ਦੂਸਰੇ ਨੂੰ, ਉਹ ਬਾਰੇ ਦੱਸ ਦਿਓ।
ਉਹ ਜੀ 1976 'ਚ ਅਸੀਂ ਇਹ ਕਾਲਜ ਸ਼ੁਰੂ ਕੀਤਾ ਸੀ। ਉਦੋਂ ਸਾਡੇ ਕੋਲ ਟੀਚਰ ਤਾਂ ਰੱਖੇ ਨਹੀਂ ਜਾ ਸਕਦੇ, ਨਾ ਕਾਲਜ ਬਣਾਇਆ ਜਾ ਸਕਦਾ ਸੀ। ਸਾਡੇ ਕੋਲ ਇੱਕ ਗਿਆਨੀ ਕਲਾਸ ਸੀਗੀ, ਉਹਦੇ ਕੁਝ ਬੱਚੇ ਸੀਗੇ ਜਿਹੜੇ ਅਸੀਂ ਪ੍ਰੈਪ ਵਿੱਚ ਦਾਖਲ ਕਰ ਲਏ ਅਤੇ ਉਹਨਾਂ ਨੂੰ ਕਿਹਾ ਪ੍ਰਾਈਵੇਟ ਦਾਖਲਾ ਭੇਜਾਵਾਂਗੇ ਅਤੇ ਤੁਸੀਂ ਸਾਡੇ ਕੋਲੋਂ ਇਹ BA ਕਰ ਲਓ। ਉਹ BA ਕੀਤੀ। ਹਾਂਜੀ, ਉਹਨਾਂ ਨੂੰ ਅਸੀਂ ਆਪ ਪੜ੍ਹਾਉਂਦੇ ਰਹੇ, ਨਾਲ ਟੀਚਰ ਸਾਡੇ ਪੜ੍ਹਾਉਂਦੇ ਰਹੇ, ਹੋਰ ਮੇਰੇ ਨਾਲ ਦੇ ਸਾਥੀ, ਉਹਨਾਂ ਦੀ ਇੱਕੋ ਕਲਾਸ ਸੀਗੀ। ਫਿਰ ਉਹ ਕਲਾਸ ਇੰਨੀ ਵਧੀਆ ਬਣ ਗਈ, ਉਸ ਕਲਾਸ ਨੇ ਆਪਣੀ ਪੜ੍ਹਾਈ ਆਪੇ ਸ਼ੁਰੂ ਕਰ ਲਈ। ਉਦੋਂ ਜਿਹੜੀ ਥੱਲੇ ਵਾਲੀ ਕਲਾਸ ਆ ਗਈ, ਉਹਨਾਂ ਨੂੰ ਉਹ ਪੜ੍ਹਾਉਣ ਲੱਗ ਪਏ, ਉਹਦੀ ਵੀ ਤਿਆਰੀ ਹੋ ਗਈ। ਉਹ ਥੱਲੇ ਵਾਲੇ ਆਈ, ਉਹਨਾਂ ਨੂੰ ਉਹ ਪੜ੍ਹਾਉਣ ਲੱਗ ਪਏ, ਉਦੋਂ ਥੱਲੇ ਵਾਲੇ ਆਈ, ਉਹ ਪੜ੍ਹਾਉਣ ਲੱਗ ਪਏ। ਜਿਹੜੇ BA ਵਾਲੇ ਸੀ ਉਹ ਵੱਡੇ ਟੀਚਰ ਬਣ ਗਏ, ਦੂਜੇ ਜਿਹੜੇ ਛੋਟੇ ਛੋਟੇ, ਈਚ ਵਨ ਟੀਚ ਵਨ ਸ਼ੁਰੂ ਹੋ ਗਿਆ। ਔਰ ਬੱਚਿਆਂ ਨੇ ਇਹ ਇੱਕ ਨੂੰ ਪੜ੍ਹਾਉਣਾ, ਇੱਕ ਨੂੰ ਪੜ੍ਹਨਾ, ਇੱਕ ਨੂੰ ਅਡਾਪਟ ਕਰਨਾ, ਕਿਆ ਬਾਤ, ਵੰਡਰਫੁਲ। ਸਾਡੇ 100% ਰਿਜ਼ਲਟ ਆਉਣ ਡਿਆ ਪਏ। ਵਾਈਸ ਚਾਂਸਲਰ ਡਾਕਟਰ ਕਰਮ ਸਿੰਘ ਗਿੱਲ ਬਹੁਤ ਹੀ ਚੰਗੀ ਪਰਸਨੈਲਿਟੀ ਸੀਗੇ। ਉਹ ਸਾਡੇ ਕਾਲਜ ਆਏ, ਵੇਖ ਕੇ ਹੈਰਾਨ ਪਰੇਸ਼ਾਨ, ਅਤੇ ਉਹਨਾਂ ਨੇ ਸਾਨੂੰ ਫਿਰ ਸੈਂਟਰ ਤੇ ਅਟੈਸਟੇਸ਼ਨ ਦੀ ਪਾਵਰ ਦੇ ਦਿੱਤੀ, ਬਖਸ਼ ਵੀ। ਉਹਨਾਂ ਦੇ ਕਾਲਜ ਨਾਲ ਅਸੀਂ ਹੁਣ ਚੱਲ ਰਹੇ। ਫਿਰ ਹਰ ਵਾਈਸ ਚਾਂਸਲਰ ਸਾਹਿਬ ਇੱਥੇ ਆਏ, ਉਹਨਾਂ ਨੇ ਬਹੁਤ ਹੀ ਸਲਾਹਿਆ ਔਰ ਸਾਡੇ ਹੌਸਲੇ ਵੱਧਦੇ ਗਏ। ਹੁਣ ਸਾਡੇ ਕੋਲ ਬਿਨਾਂ ਫੀਸ ਤੋਂ ਹੀ MA ਤੱਕ ਚੱਲ ਰਿਹਾ। ਕੋਈ ਅਸੀਂ ਆਪਣੀ ਫੀਸ ਕਾਲਜ ਦੀ ਕੋਈ ਨਹੀਂ ਦਿੰਦੇ। ਬੱਚੇ ਆਪਣੀ ਕਿਰਤ ਕਰਕੇ, ਕਮਾਈ ਕਰਕੇ ਸਬਜ਼ੀਆਂ ਕੱਢਦੇ ਆ, ਸਬਜ਼ੀਆਂ ਬਣਾਉਂਦੇ ਆ, ਖੇਤੀ ਕਰਦੇ ਆ, ਡੇਅਰੀ ਪਾਲਦੇ ਆ, ਦੁੱਧ ਪੀਂਦੇ ਆ, ਫਰੂਟ।
ਟੀਚਰ ਕੋਈ ਨਹੀਂ ਹੈਗਾ?
ਨਹੀਂ, ਟੀਚਰ ਹੁਣ ਸਾਡੇ ਜਿਹੜੇ ਵੱਡੇ ਸੀ BA ਵਾਲੇ, ਉਹ ਜਦੋਂ MA ਕਰ ਲੈਂਦੇ ਆ, ਜਦੋਂ PhD ਕਰ ਲੈਂਦੇ ਆ, ਜਦੋਂ ਦੋ ਦੋ ਤਿੰਨ ਤਿੰਨ MA ਕਰ ਲੈਂਦੇ ਆ, ਉਹ ਟੀਚਰ ਹੀ ਹੁੰਦੇ ਆ। ਪਰ ਸਾਡੇ ਕਾਨੂੰਨ ਆ ਵੀ ਕੋਈ ਵੀ ਟੀਚਰ ਜਿਹੜਾ ਆਪਣੀ ਪੜ੍ਹਾਈ ਜਾਰੀ ਨਹੀਂ ਰੱਖਦਾ, ਉਹ ਨਹੀਂ ਸਾਡਾ ਟੀਚਰ ਬਣ ਸਕਦਾ। ਉਹ ਘਰ ਚੱਲਦੇ, ਹੋਰ ਕੋਈ ਕੰਮ ਕਰੇ।
ਪੜ੍ਹਾਇਆ ਜਾਂਦਾ ਇੱਥੇ?
ਹਾਂਜੀ।
ਫਿਰ ਇਹਨਾਂ ਨੂੰ ਧਾਰਮਿਕ ਨਾਲ ਵੀ ਰੱਖਿਆ ਜਾਂਦਾ?
ਹਾਂਜੀ।
ਕਿਸ ਤਰ੍ਹਾਂ ਕੀਤਾ ਜਾਂਦਾ?
ਉਹ ਧਾਰਮਿਕ ਦੇ ਵਿੱਚ ਹਰ ਧਰਮ ਵਾਲੇ ਨੂੰ ਆਪੋ ਆਪਣਾ ਧਰਮ ਦੇ ਜਿਹੜਾ ਮੇਨ ਗ੍ਰੰਥ ਆ, ਜਿਹਦਾ ਸਾਡਾ ਗੁਰੂ ਗ੍ਰੰਥ ਸਾਹਿਬ ਆ, ਉਹ ਸਾਡੇ ਬੱਚਿਆਂ ਨੇ ਪੜ੍ਹਨਾ। ਕਿਸੇ 3500 ਬੱਚਾ ਆ, ਕਾਲਜ ਵਿੱਚ 100 ਗਿਆ, ਬਾਕੀ ਆ ਫਿਰ ਸਾਡੇ ਚਾਰ ਹੋਰ ਸਕੂਲ, CBSE ਚੱਲ ਰਿਹਾ ਬਹੁਤ ਤਗੜਾ, ਬਾਕੀ ਸੀਨੀਅਰ ਸੈਕੰਡਰੀ ਸਕੂਲ ਚੱਲ ਰਿਹਾ ਬਹੁਤ ਚੰਗਾ, ਏਡਡ ਵਿੰਗ ਚੱਲ ਰਿਹਾ ਬਹੁਤ ਤਗੜਾ, ਪ੍ਰਾਇਮਰੀ ਛੋਟੇ ਛੋਟੇ ਬੱਚਿਆਂ ਦਾ ਚੱਲ ਰਿਹਾ ਬਹੁਤ ਤਗੜਾ।
ਹੋਸਟਲ, ਫਿਰ ਹੋਸਟਲ ਦੇ ਵਿੱਚ ਵੀ ਬੱਚੇ ਪੜ੍ਹਦੇ?
ਹਾਂਜੀ, ਹਾਂਜੀ, ਹਾਂਜੀ।
ਹੋਸਟਲ 'ਚ ਵੀ ਰਹਿੰਦੇ ਆ? ਉਹ ਕਿੱਥੋਂ ਕਿੱਥੋਂ ਦੇ ਬੱਚੇ ਫਿਰ ਆਉਂਦੇ?
ਉਹ ਬਾਹਰਲੇ ਪਿੰਡਾਂ ਦੇ, ਦੂਰੋਂ ਦੂਰੋਂ ਦੇ, ਬਾਹਰਲੇ ਜ਼ਿਲ੍ਹਿਆਂ ਦੇ।
ਇੱਕ ਹੜ੍ਹਾਂ ਵਾਲਿਆਂ ਵਾਸਤੇ ਤੁਸੀਂ ਕੋਈ ਸਹੂਲਤ ਦਿੱਤੀ ਹੈ, ਕੀ ਸਹੂਲਤ ਹੈ?
ਉਹ ਹੜ੍ਹਾਂ ਦੀ ਤੇ ਅਸੀਂ ਬੜੇ ਚਿਰ ਦੇ, ਜਦੋਂ ਹੜ੍ਹ ਅਜੇ ਸ਼ੁਰੂ ਹੀ ਹੋਏ ਸੀ ਤੇ ਲੋਕੀ ਅਜੇ ਆਏ ਸੀ ਉੱਥੇ ਤੇ ਅਸੀਂ ਉਦੋਂ ਹੀ ਬੱਚਿਆਂ ਸਾਡਿਆਂ ਨੇ ਸ਼ੁਰੂ ਕਰਤੇ ਸੀ ਬਿਸਕੁਟ ਵੰਡਣੇ ਉੱਥੇ। ਤੇ ਉਸ ਤੋਂ ਗਾਂਹ ਫਿਰ ਅਸੀਂ ਪੱਠੇ ਪੁੱਠੇ ਵੱਢ ਕੇ ਆਪਣੇ ਉਹ ਵੀ ਭੇਜਦੇ ਰਹੇ, ਫਿਰ ਚਾਰਾ ਭੇਜਦੇ ਰਹੇ। ਫਿਰ ਹੁਣ ਸਾਨੂੰ ਪਤਾ ਲੱਗਾ ਵੀ ਕੋਈ ਸੱਤ ਪਿੰਡ ਆ, ਤੇ ਉਹ ਅਸੀਂ ਪਲਾਨਿੰਗ ਬੱਚਿਆਂ ਨੇ ਬਣਾਈ ਕਿ ਉਹਨਾਂ ਸੱਤਾਂ ਪਿੰਡਾਂ ਦੀ ਐਜੂਕੇਸ਼ਨ ਸਾਰੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ। ਉਹਨਾਂ ਦੀ ਕੋਈ ਫੀਸ ਨਹੀਂ ਹੋਊਗੀ, ਕੋਈ ਖਰਚ ਨਹੀਂ ਹੋਊਗਾ, ਉਹ ਕੱਪੜੇ ਈਵਨ ਸਭ ਕੁਝ ਹੀ ਅਸੀਂ ਦੇਵਾਂਗੇ।
ਕੀ ਨਾਮ ਤੁਹਾਡਾ?
ਪਰਨੀਤ ਕੌਰ।
ਕਿਹੜਾ ਸਕੂਲ ਹੈ, ਕਿਹੜਾ ਕਾਲਜ?
ਬਾਬਾ ਆਇਆ ਸਿੰਘ ਰਿਆੜਕੀ ਕਾਲਜ।
ਕਹਿੰਦੇ ਤੇ ਕਿੱਦਾਂ ਪੜਾਇਆ ਜਾਂਦਾ ਬੱਚਿਆਂ ਨੂੰ?
ਇੱਥੇ ਬਹੁਤ ਵਧੀਆ ਬੱਚੇ ਨੂੰ ਪੜ੍ਹਾਇਆ ਜਾਂਦਾ ਆ। ਮਤਲਬ ਕਿ ਇੱਥੇ ਮਤਲਬ ਇੱਕ ਸਟੂਡੈਂਟ ਇੱਕ ਸਟੂਡੈਂਟ ਨੂੰ ਟੀਚ ਕਰਦਾ ਆ, ਉਹਨੂੰ ਸਮਝਾਉਂਦਾ ਆ। ਮਤਲਬ ਕਿ ਜਿੰਨਾ ਤੱਕ ਐਗਜ਼ਾਮ ਹੁੰਦੇ, ਉਹਨੂੰ ਸਾਰੀ ਤਿਆਰੀ ਹੋ ਜਾਂਦੀ ਆ, ਉਹਨੂੰ ਐਗਜ਼ਾਮ ਦੇਣਾ ਵੀ ਸੌਖਾ ਲੱਗਦਾ ਅਤੇ ਡਿਵੀਜ਼ਨਾਂ ਵੀ ਫਸਟ ਆਉਂਦੀਆਂ, ਸੈਕਿੰਡ, ਥਰਡ ਸਾਰਿਆਂ ਦੇ, ਅਤੇ ਬਹੁਤ ਵਧੀਆ ਪੜ੍ਹਾਉਂਦੇ ਆ ਇੱਥੇ।
ਕਹਿੰਦੇ ਸਕੂਲ ਦੀਆਂ ਬੱਚੀਆਂ ਇੱਥੇ ਪੜ੍ਹ ਕੇ ਤੇ ਇੱਥੇ ਹੀ ਬੱਚਿਆਂ ਨੂੰ ਪੜ੍ਹਾਉਂਦੇ ਤੇ ਟੀਚਰ ਹੀ ਹੁੰਦੇ?
ਹਾਂਜੀ, ਟੀਚਰਸ ਵੀ ਹੈਗੇ ਨੇ। ਮਤਲਬ ਜਿਹੜਾ ਇੱਥੇ ਬੱਚਾ ਪੜ੍ਹ ਜਾਂਦਾ ਆ, ਉਹ ਕਿਸੇ ਹੋਰ ਬੱਚੇ ਨੂੰ ਵੀ ਪੜ੍ਹਾਉਂਦੇ ਆ, ਮਤਲਬ ਕਿ।
ਕਿੱਦਾਂ ਫਿਰ ਬੱਚਿਆਂ ਨੂੰ ਪੜ੍ਹਾਉਂਦੇ?
ਇੱਥੇ ਮਤਲਬ ਕਿ ਇੱਕ ਬੱਚਾ ਦੂਸਰੇ ਬੱਚੇ ਨੂੰ ਪੜ੍ਹਾਉਂਦਾ ਆ। ਮਤਲਬ ਕਿ ਅਗਰ ਬੱਚੇ ਨੂੰ ਸਮਝ ਨਾ ਆਏ, ਦੂਸਰੇ ਬੱਚੇ ਨੂੰ ਪੁੱਛਦਾ ਆ। ਮਤਲਬ ਅਗਰ ਪਲੱਸ 2 ਕਲਾਸ ਦਾ ਕੋਈ ਸਟੂਡੈਂਟ ਆ, ਉਹ 10th class ਨੂੰ ਟੀਚ ਕਰਾਉਂਦਾ, ਪਲੱਸ 1 ਨੂੰ ਕਰਾਉਂਦਾ ਆ। ਇੱਦਾਂ ਜੇ ਬੱਚਾ ਆਹ ਪ੍ਰੀਕਸ਼ਾ ਮਤਲਬ ਪਾਸ ਕਰਕੇ ਅਗਲੀ ਕਲਾਸ 'ਚ ਹੋ ਗਿਆ ਆ, ਉਹਨੇ ਫਿਰ ਪਲੱਸ 1 ਨੂੰ ਪੜ੍ਹਾਉਣਾ ਆ। ਇੱਦਾਂ ਸਾਰੇ ਬੱਚੇ ਨੂੰ ਪੜ੍ਹਾਉਂਦੇ ਆ, ਪੀਰੀਅਡਸ ਵੀ ਲਗਾਉਂਦੇ ਆ, ਐਡਜਸਟਮੈਂਟ ਵਗੈਰਾ ਵੀ ਸਾਰੇ ਇਹੀ ਕਵਰ ਕਰਦੇ ਨੇ ਸਟੂਡੈਂਟਸ।
ਹਾਂਜੀ ਬੇਟਾ, ਆਪਣਾ ਨਾਮ ਦੱਸੋ।
ਮੇਰਾ ਨਾਮ ਮਹਿਕਦੀਪ ਕੌਰ ਹੈ।
ਬੇਟਾ, ਕਿੱਦਾਂ ਪੜ੍ਹਾਈ ਚੱਲਦੀ ਹੈ?
ਇੱਥੇ ਪੜ੍ਹਾਈ ਬਹੁਤ ਵਧੀਆ ਚੱਲਦੀ ਹੈ। ਜਿਵੇਂ ਛੋਟੀਆਂ ਜਮਾਤਾਂ ਦੇ ਹੁੰਦੇ ਨੇ ਵਿਦਿਆਰਥੀ, ਉਹਨਾਂ ਨੂੰ ਵੱਡੀਆਂ ਜਮਾਤਾਂ ਦੀਆਂ ਸੀਨੀਅਰ ਦੀਦੀਆਂ ਪੜ੍ਹਾਉਂਦੀਆਂ ਨੇ।
ਜਿਹੜੇ ਵੱਡੇ ਹੁੰਦੇ ਫਿਰ ਉਹ ਗਾਂਹ ਗਾਂਹ ਵੀ ਆਪੇ ਹੀ ਬੱਚੇ ਪੜ੍ਹਾਉਂਦੇ ਇੱਕ ਦੂਸਰੇ ਨੂੰ?
ਹਾਂਜੀ, ਇੱਥੇ ਜਿਵੇਂ 10ਵੀਂ ਦੇ ਬੱਚਿਆਂ ਨੂੰ 11ਵੀਂ, ਪਲੱਸ 2 ਦੇ ਹੈ ਨਾ ਪੜ੍ਹਾ ਦਿੰਦੇ ਨੇ ਅਤੇ ਪਲੱਸ 2 ਅਤੇ ਪਲੱਸ 1 ਦੇ ਬੱਚਿਆਂ ਨੂੰ ਅੱਗੇ BA, BCA ਦੇ ਦੀਦੀਆਂ ਪੜ੍ਹਾਉਂਦੀਆਂ ਨੇ।
ਫਿਰ ਕਿੱਦਾਂ ਦੇ ਨੰਬਰ ਆਉਂਦੇ ਬੱਚਿਆਂ ਦੇ ਸਕੂਲ ਦੇ?
ਬਹੁਤ ਵਧੀਆ ਨੰਬਰ ਆਉਂਦੇ ਨੇ ਅਤੇ ਸਾਰਿਆਂ ਦੇ ਹੀ ਮਤਲਬ ਕੁਝ ਉਹਨਾਂ 'ਚੋਂ ਬੱਚੇ ਮੈਰਿਟ 'ਚ ਆਉਂਦੇ ਨੇ, ਪਰ ਹੁੰਦੇ ਸਾਰੇ ਹੀ ਪਾਸ ਨੇ। ਵਧੀਆ ਨੰਬਰ ਆ।